ਖਬਰ ਹੁਸ਼ਿਆਰਪੁਰ ਦੇ ਕਸਬਾ ਉੜਮੁੜ ਤੋਂ ਹੈ, ਜਿੱਥੇ ਕਿ ਦਿਨ ਚੜ੍ਹਦੇ ਹੀ ਮੰਦਰ ਤੋਂ ਮੱਥਾ ਟੇਕ ਕੇ ਵਾਪਸ ਘਰ ਆ ਰਹੇ ਕੌਂਸਲਰ ਕੁਲਜੀਤ ਕੌਰ ਬਿੱਟੂ, ਪਤਨੀ ਰਕੇਸ਼ ਕੁਮਾਰ ਬਿੱਟੂ ਤੇ ਦੋ ਲੁਟੇਰਿਆਂ ਨੇ ਅਚਾਨਕ ਹੀ ਹਮਲਾ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਜ਼ਖਮੀ ਕਰਨ ਤੋਂ ਬਾਅਦ ਹਮਲਾਵਰ ਕੌਂਸਲਰ ਕੁਲਜੀਤ ਕੌਰ ਦੇ ਟੌਪਸ ਝਪਟ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਕੁਲਜੀਤ ਕੌਰ ਨੇ ਦੱਸਿਆ ਕਿ ਉਕਤ ਵਾਰਦਾਤ ਉਸ ਸਮੇਂ ਵਾਪਰੀ ਜਦੋਂ ਉਹ ਆਪਣੀ ਜਠਾਣੀ ਨਾਲ ਘਰ ਦੇ ਨਜ਼ਦੀਕ ਹੀ ਆ ਰਹੀ ਸੀ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਵਿੱਚ ਟਾਂਡਾ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉਸ ਨੇ ਦੱਸਿਆ ਕਿ ਇਸ ਬਾਬਤ ਉਸ ਨੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰਦਿਆਂ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਅਸੀਂ ਸੀਤਲਾ ਮਾਤਾ ਤੋਂ ਵਾਪਸ ਆ ਰਹੇ ਸੀਗੇ। ਉਹ ਦੋ ਬੰਦੇ ਆਏ, ਮੇਰੇ ਅੱਗੇ ਆ ਕੇ ਖੜਾ ਹੋ ਗਿਆ। ਮੈਨੂੰ ਕਹਿੰਦਾ, ਆਂਟੀ ਜੀ, ਆਂਟੀ ਜੀ। ਮੈਂ ਕਿਹਾ, ਕੀ ਗੱਲ ਆ? ਮੇਰੇ ਦੋ ਤੇ ਸਿਰ 'ਚ ਉਹਨੇ ਇੱਦਾਂ ਧੱਫਾ ਮਾਰਿਆ, ਫੇਰ ਫੇਰ ਮੁੜ ਫੇਰ ਲੰਮੀ ਪਈ ਰਹੇ, ਫੇਰ ਪਤਾ ਨਹੀਂ ਕੀ ਕੁਛ ਮਾਰਿਆ ਉਹਨੇ ਮੇਰੇ।
ਤੇ ਕੀ ਲੈ ਕੇ ਤੁਹਾਡੇ ਕੋਲ ਗਏ?
ਮੇਰਾ ਟੋਪਸ ਲੈ ਗਿਆ ਲਾ ਕੇ। ਇੱਕ ਮੁੰਦੀ ਵੀ ਸੀਗੀ, ਇੱਕ ਮੁੰਦੀ ਵੀ ਸੀਗੀ, ਮੈਨੂੰ ਹੁਣ ਯਾਦ ਆਇਆ।
ਮੁੰਦੀ ਵੀ ਲੈ ਗਏ।
ਰੂਟੀਨ ਦੀ ਤਰ੍ਹਾਂ ਇਹੋ ਮੰਦਰ ਜਾਂਦੇ ਜਿੱਦਾਂ ਤੇ ਵਾਪਸ ਆ ਰਹੇ ਸੀਗੇ, ਵੱਡੀ ਭਾਬੀ ਤਾਂ ਇਹੋ ਮੇਰੀ ਵਾਈਫ ਹੈ, ਤੇ ਦੋ ਜਣੇ ਇਹਨਾਂ ਦਾ ਪਿੱਛਾ ਕਰਦੇ ਗਲੀ ਦੇ ਵਿੱਚ ਹੀ ਆ ਕੇ ਇਹਨਾਂ ਨੂੰ ਘੇਰ ਲਿਆ ਆ। ਘੇਰ ਕੇ ਇਹਦੇ ਸਿਰ ਦੇ ਵਿੱਚ ਕੋਈ ਤਿੱਖੀ ਚੀਜ਼ ਮਾਰੀ ਆ, ਜਿਹਦੇ ਨਾਲ ਇੱਥੇ ਕਾਫੀ ਐਡਾ ਸਾਰਾ ਟੱਕ ਜਿਹੜਾ ਲੱਗਾ, ਇੰਨਾ ਡੂੰਘਾ ਆ ਉਹ, ਤੇ ਇਹ ਡਿੱਗ ਗਈ ਆ। ਇਹਦੀ ਇੱਕ ਮੁੰਦੀ ਲਾਈ ਆ ਤੇ ਇੱਕ ਟੋਪਸ ਲਾਏ ਆ, ਲਾ ਕੇ ਤੇ ਉਹ ਦੌੜ ਗਏ ਆ। ਤੇ ਅਸੀਂ ਤਾਂ ਇਹੋ ਹੀ ਸਾਰਿਆਂ ਨੂੰ ਸਰਕਾਰ ਅੱਗੇ ਵੀ ਫਰਿਆਦ ਕਰਦੇ ਆ ਕਿ ਭਾਈ ਇਦਾਂ ਦੇ ਜਿਹੜੇ ਆ ਚੋਰੀਆਂ ਚੱਕੇ ਜਿਹੜੇ ਚੋਰ ਫਿਰਦੇ ਆ, ਨਸ਼ੇੜੀ ਫਿਰਦੇ ਆ, ਤੇ ਜੇ ਇਹਨਾਂ ਤੇ ਚੰਗੀ ਤਰ੍ਹਾਂ ਨੱਥ ਨਾ ਪਾਈ ਤੇ ਮੈਨੂੰ ਲੱਗਦਾ ਵੀ ਘਰਾਂ 'ਚ ਆ ਕੇ ਵੀ ਲੁੱਟ-ਲੁੱਟ ਕੇ ਜਾਣਗੇ। ਅੱਗੇ ਬਾਜ਼ਾਰ ਦੇ ਵਿੱਚ ਵੀ ਇਦਾਂ ਦਾ ਕੰਮ ਹੋਇਆ ਸੀ, ਉਹ ਲੇਡੀ ਨੂੰ ਘਰ ਦੇ ਵਿੱਚੋਂ ਲੈ ਗਏ ਸੀ ਤਾਂ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ। ਤੇ ਜੇ ਇਹ ਬੰਦੇ ਇਹ ਨਹੀਂ ਫੜਨਗੇ ਤੇ ਸ- ਅਸੀਂ ਗਾਂਹ ਦੀ ਕਾਰਵਾਈ ਕੀ ਕਰਾਂਗੇ? ਅਸੀਂ ਸਾਰੇ ਕਾਉਂਸਲਰ ਆ, ਮੇਰੀ ਵਾਈਫ ਵੀ ਕਾਉਂਸਲਰ ਆ, ਮੈਂ ਵੀ ਤਿੰਨ ਵਾਰੀ ਕਾਉਂਸਲਰ ਰਹਿ ਚੁੱਕਾ, ਤੇ ਸਾਰੇ ਅਸੀਂ ਇਕੱਠੇ ਹੋ ਕੇ ਤਾਂ ਫਿਰ ਅਸੀਂ ਇਹੋ ਜੋ ਵੀ ਸਾਨੂੰ ਕਰਨਾ ਪਿਆ ਤੇ ਅਸੀਂ ਉਹ ਕਰਾਂਗੇ। ਨਹੀਂ ਤਾਂ ਇਹ ਬੰਦੇ ਜਿਹੜੇ ਆ, ਅਸੀਂ ਕਹਿੰਦੇ ਆ ਵੀ ਕੈਮਰੇ ਲੱਗੇ ਆ, ਕੈਮਰਿਆਂ ਦੇ ਵਿੱਚੋਂ ਅੱਜ ਬੰਦੇ ਸਾਨੂੰ ਹਾਜ਼ਰ ਚਾਹੀਦੇ ਆ। ਜੇ ਇਹਦੀ ਜਾਨ ਚੱਲ ਜਾਂਦੀ ਤੇ ਸਾਡੇ ਪੱਲੇ ਤਾਂ ਕੁਝ ਵੀ ਨਹੀਂ ਸੀਗਾ ਰਹਿ ਗਿਆ ਹੋਇਆ। ਤੇ ਅਸੀਂ ਇਹੋ ਹੀ ਕਹਿੰਦੇ ਆ ਵੀ ਸ਼ਾਮ ਤੱਕ ਪੁਲਿਸ ਅੱਗੇ ਵੀ ਇਹੋ ਹੀ ਫਰਿਆਦ ਕਰਦੇ ਆ ਤੇ ਸਰਕਾਰ ਅੱਗੇ ਵੀ ਆ, ਸ਼ਾਮ ਤੱਕ ਸਾਡੇ ਬੰਦੇ ਫੜ ਹੋਣੇ ਚਾਹੀਦੇ ਆ।
ਪਰ ਹਾਲਾਤ ਇਹ ਹੋ ਗਏ ਆ ਵੀ ਜੇ ਤੁਸੀਂ ਮੰਦਿਰ ਵੀ ਜਾਣਾ ਤੇ ਨੌ ਕੁ ਵਜੇ ਜਾਓ, ਸਵੇਰ ਸੂਰ ਦਾ ਕੰਮ ਛੱਡ ਦਿਓ, ਕਿਉਂਕਿ ਹਾਲਾਤ ਆ ਤੁਹਾਡੇ ਸਾਹਮਣੇ ਹੀ ਆ। ਤੇ ਜੇ ਇੱਕ ਮੌਜੂਦਾ ਕੌਂਸਲਰ ਹੀ ਨਹੀਂ ਅ, ਸੁਰੱਖਿਅਤ ਹੈਗਾ ਤਾਂ ਬਾਕੀ ਰਹਿ ਕੀ ਗਿਆ ਵਾ? ਤੇ ਪ੍ਰਸ਼ਾਸਨ ਨੇ ਪੂਰਾ ਅ, ਗਲ 'ਚ ਅੰਗੂਠਾ ਦਿੱਤਾ ਵਾ ਕਿ ਆਪਣੇ ਅਸਲੇ ਜਮ੍ਹਾਂ ਕਰਾਓ, ਅਸਲੇ ਜਮ੍ਹਾਂ ਕਰਾਓ। ਜਿਨ੍ਹਾਂ ਤੋਂ ਅਸਲਾ ਆ ਉਹ ਤਾਂ ਜਮ੍ਹਾਂ ਕਰਾਉਣ ਡਏ ਆ, ਪਰ ਜਿਹੜੇ ਬਿਨਾਂ ਲਾਇਸੈਂਸ ਤੋਂ ਅਸਲਾ ਲਈ ਫਿਰਦੇ ਉਹਨਾਂ ਨੂੰ ਕੌਣ ਪੁੱਛਣ ਡਿਆ ਵਾ?